ਕੀ ਭਾਰਤੀ ਕ੍ਰਿਕਟ ਦੇ ਦਿੱਗਜ ਗੇਂਦਬਾਜ਼ ਮੁਹੰਮਦ ਸ਼ਮੀ ਅਤੇ ਟੈਨਿਸ ਪਲੇਅਰ ਸਾਨੀਆ ਮਿਰਜ਼ਾ ਵਿਆਹ ਕਰਵਾਉਣ ਜਾ ਰਹੇ ਨੇ? ਸੋਸ਼ਲ ਮੀਡੀਆ ਤੇ ਦੋਵਾਂ ਦੇ ਵਿਆਹ ਦੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਖੇਡ ਦੇ ਦੋਵੇਂ ਦਿੱਗਜ ਸਟਾਰ ਸੋਸ਼ਲ ਮੀਡੀਆ ਤੇ ਇਸ ਵਕਤ ਟ੍ਰੈਂਡ ਕਰ ਰਹੇ ਨੇ, ਜਿਸ ਕਾਰਨ ਪ੍ਰਸ਼ੰਸਕਾਂ ਨੂੰ ਵੀ ਇਹ ਭੁਲੇਖਾ ਪੈ ਗਿਆ ਹੈ ਕਿ ਦੋਵੇਂ ਸੱਚਮੁੱਚ ਵਿਆਹ ਕਰਨ ਜਾ ਰਹੇ ਨੇ। ਭਾਰਤੀ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਨੇ ਆਖਿਰਕਾਰ ਆਪਣੇ ਅਤੇ ਸਾਨੀਆ ਮਿਰਜ਼ਾ ਨਾਲ ਜੁੜੀਆਂ ਅਫਵਾਹਾਂ ਤੇ ਸਫਾਈ ਦਿੱਤੀ ਹੈ। ਸੋਸ਼ਲ ਮੀਡੀਆ ਤੇ ਕਈ ਪੋਸਟਾਂ ਆ ਰਹੀਆਂ ਸਨ ਕਿ ਸ਼ਮੀ ਅਤੇ ਸਾਨੀਆ ਵਿਆਹ ਕਰਨ ਜਾ ਰਹੇ ਨੇ ਤੇ ਕੁਝ ਝੂਠੀਆਂ ਤਸਵੀਰਾਂ ਵੀ ਆਨਲਾਈਨ ਸਾਹਮਣੇ ਆ ਰਹੀਆਂ ਹਨ। ਹਾਲ ਹੀ ਦੇ ਵਿੱਚ YouTube ਤੇ ਜਦੋਂ ਇੰਟਰਵਿਊ ਦੌਰਾਨ ਸ਼ਮੀ ਨੂੰ ਇਹਨਾਂ ਅਫਵਾਹਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਆਨਲਾਈਨ ਅਜਿਹੀਆਂ ਖਬਰਾਂ ਫੈਲਾਉਣ ਵਾਲਿਆਂ ਤੇ ਨਿਸ਼ਾਨਾ ਸਾਧਿਆ। ਤੇਜ਼ ਗੇਂਦਬਾਜ਼ ਨੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਝੂਠ ਫੈਲਾਉਣ ਤੋਂ ਬਚਣ ਦੇ ਲਈ ਕਿਹਾ ਹੈ ਅਤੇ ਇਹ ਵੀ ਕਿਹਾ ਹੈ ਕਿ ਹਾਲਾਂਕਿ ਅਜਿਹੇ ਮੀਮਜ਼ ਮਨੋਰੰਜਨ ਕਰ ਸਕਦੇ ਹਨ, ਇਹ ਨੁਕਸਾਨਦੇਹ ਵੀ ਹੋ ਸਕਦੇ ਨੇ। ਉਹਨਾਂ ਕਿਹਾ ਕਿ ਮੈਂ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਦੇ ਨਾਲ ਵਿਵਹਾਰ ਕਰਨ ਅਤੇ ਅਜਿਹੀਆਂ ਬੇਬੁਨਿਆਦ ਖਬਰਾਂ ਨੂੰ ਫੈਲਾਉਣ ਤੋਂ ਬਚਣ ਦੀ ਅਪੀਲ ਕਰਦਾ ਹਾਂ। ਸ਼ਮੀ ਨੇ ਕਿਹਾ, ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਸੋਸ਼ਲ ਮੀਡੀਆ ਨੂੰ ਲੈ ਕੇ ਜ਼ਿੰਮੇਵਾਰ ਹੋਣ ਤੇ ਅਜਿਹੀਆਂ ਬੇਬੁਨਿਆਦ ਖਬਰਾਂ ਫੈਲਾਉਣ ਤੋਂ ਬਚਣ। ਉਹਨਾਂ ਕਿਹਾ, ਮੈਂ ਸਹਿਮਤ ਹਾਂ ਕਿ ਮੀਮਸ ਤੁਹਾਡੇ ਮਨੋਰੰਜਨ ਲਈ ਹਨ, ਪਰ ਜੇਕਰ ਉਹ ਕਿਸੇ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਹਨ ਤਾਂ ਤੁਹਾਨੂੰ ਬਹੁਤ ਸੋਚ ਸਮਝ ਕੇ ਮੀਮਸ ਬਣਾਉਣੇ ਚਾਹੀਦੇ ਨੇ। ਸ਼ਮੀ ਨੇ ਅੱਗੇ ਕਿਹਾ ਕਿ ਅੱਜ ਤੁਸੀਂ ਵੈਰੀਫਾਈਡ ਪੇਜ ਨਹੀਂ ਹੋ, ਤੁਹਾਡਾ ਪਤਾ ਨਹੀਂ ਪਤਾ, ਜੇਕਰ ਤੁਸੀਂ ਜਾਣੇ ਪਹਿਚਾਣੇ ਨਹੀਂ ਹੋ ਤਾਂ ਤੁਸੀਂ ਬੋਲ ਸਕਦੇ ਹੋ, ਪਰ ਮੈਂ ਫਿਰ ਇੱਕ ਗੱਲ ਕਹਿਣਾ ਚਾਹਾਂਗਾ ਕਿ ਜੇਕਰ ਤੁਹਾਡੇ 'ਚ ਹਿੰਮਤ ਹੈ ਤਾਂ ਵੈਰੀਫਾਈਡ ਪੇਜ ਤੋਂ ਬੋਲ ਕੇ ਦਿਖਾਓ, ਫਿਰ ਅਸੀਂ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ 6 ਜੂਨ 2014 ਨੂੰ ਮਾਡਲ ਹਸੀਨ ਜਹਾਂ ਨਾਲ ਮੁਹੰਮਦ ਸ਼ਮੀ ਨੇ ਵਿਆਹ ਕੀਤਾ ਸੀ, ਪਰ ਵਿਆਹ ਦੇ ਕੁਝ ਸਾਲਾਂ ਬਾਅਦ ਹੀ ਦੋਵਾਂ ਵਿਚਾਲੇ ਕਈ ਵੱਡੇ ਮੁੱਦੇ ਸਾਹਮਣੇ ਆਏ। ਹਸੀਨ ਜਹਾਂ ਨੇ ਸ਼ਮੀ ਤੇ ਕਈ ਗੰਭੀਰ ਦੋਸ਼ ਲਗਾਏ ਸਨ, ਜਿਸ ਤੋਂ ਬਾਅਦ ਦੋਹਾਂ ਨੇ ਇੱਕ ਦੂਜੇ ਨੂੰ ਤਲਾਕ ਦੇ ਦਿੱਤਾ। ਸ਼ਮੀ ਦੀ ਇੱਕ ਬੇਟੀ ਵੀ ਹੈ ਜੋ ਹਸੀਨ ਜਹਾਂ ਦੇ ਨਾਲ ਇਸ ਵਕਤ ਰਹਿ ਰਹੀ ਹੈ। ਤਲਾਕ ਤੋਂ ਬਾਅਦ ਸ਼ਮੀ ਦੀ ਕ੍ਰਿਕਟ ਵੀ ਕਾਫੀ ਪ੍ਰਭਾਵਿਤ ਹੋਈ, ਪਰ ਇਸ ਤੋਂ ਬਾਅਦ ਉਸਨੇ ਆਪਣੇ ਕਰੀਅਰ ਤੇ ਧਿਆਨ ਦਿੱਤਾ ਤੇ ਸਖਤ ਮਿਹਨਤ ਕੀਤੀ, ਜਿਸ ਕਾਰਨ ਸ਼ਮੀ ਵਿਸ਼ਵ ਕੱਪ 2023 ਦੇ ਵਿੱਚ ਸਭ ਤੋਂ ਸਫਲ ਗੇਂਦਬਾਜ਼ ਸਾਬਿਤ ਹੋਏ। ਉਧਰ ਦੂਜੇ ਪਾਸੇ ਸਾਨੀਆ ਮਿਰਜ਼ਾ ਦੀ ਵੀ ਆਪਣੇ ਪਤੀ ਦੇ ਨਾਲ ਤਲਾਕ ਹੋ ਗਿਆ। ਉਹਨਾਂ ਦੇ ਵੱਲੋਂ 2010 ਦੇ ਵਿੱਚ ਪਾਕਿਸਤਾਨੀ ਕ੍ਰਿਕਟਰ ਸ਼ੋਏਬ ਮਲਿਕ ਦੇ ਨਾਲ ਵਿਆਹ ਕੀਤਾ ਗਿਆ ਸੀ। ਇਸ ਵਿਆਹ ਤੋਂ ਸਾਨੀਆ ਦਾ ਇੱਕ ਬੇਟਾ ਹੈ, ਪਰ ਸਾਨੀਆ ਅਤੇ ਸ਼ੋਏਬ ਦਾ ਰਿਸ਼ਤਾ ਜ਼ਿਆਦਾ ਸਮਾਂ ਨਹੀਂ ਚੱਲ ਸਕਿਆ। ਸ਼ੋਏਬ ਅਤੇ ਸਾਨੀਆ ਦਾ ਹੁਣ ਤਲਾਕ ਹੋ ਚੁੱਕਾ ਹੈ ਤੇ ਹੁਣ ਸਾਨੀਆ ਆਪਣੇ ਬੇਟੇ ਨਾਲ ਇਕੱਲੇ ਹੀ ਪਾਲ ਰਹੀ ਹੈ ਤੇ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਦੋਵੇਂ ਹੀ ਖਿਡਾਰੀ ਸੁਰਖੀਆਂ ਦੇ ਵਿੱਚ ਬਣੇ ਹੋਏ ਸਨ, ਜਿਸ ਤੋਂ ਬਾਅਦ ਇਹ ਗੱਲਾਂ ਵੀ ਚਰਚਾ ਦੇ ਵਿੱਚ ਆਈਆਂ ਕਿ ਦੋਵੇਂ ਹੁਣ ਵਿਆਹ ਕਰਵਾ ਸਕਦੇ ਨੇ ਤੇ ਸੋਸ਼ਲ ਮੀਡੀਆ ਤੇ ਦੋਵਾਂ ਦੀਆਂ ਐਡੀਟਡ ਫੋਟੋਜ਼ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਸਨ, ਪਰ ਹੁਣ ਮੁਹੰਮਦ ਸ਼ਮੀ ਦੇ ਵੱਲੋਂ ਇਸ ਗੱਲ ਤੇ ਪੂਰਨ ਵਿਰਾਮ ਲਗਾ ਦਿੱਤਾ ਗਿਆ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਅਜਿਹੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਮਨੋਰੰਜਨ ਦੇ ਲਈ ਇੱਕ ਹੱਦ ਤੱਕ ਇਹ ਠੀਕ ਹੈ, ਪਰ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਨਾਲ ਏਦਾਂ ਖੇਡਣਾ ਠੀਕ ਨਹੀਂ ਹੈ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV.